ਸਾਡੀ ਪੀਰਾ ਕੱਚੀ ਕੋਠੜੀ, ਸਾਡੀ ਪੀਰਾ ਕੱਚੀ ਕੋਠੜੀ, ਸਾਡੀ ਪੀਰਾ ਕੱਚੀ ਕੋਠੜੀ। ਓ ਮਹਿਲੀਂ ਵਸ ਗਿਆ ਤੂੰ ਵੇ, ਤੇਰੀ ਨਿਆਜ਼ ਬਣਾਈ ਆ ਖੇਡ
ਕੋਟਲਿਆ ਤੂੰ ਵੇ, ਤੇਰੀ ਨਿਆਜ਼ ਬਣਾਈ ਆ
ਖੇਡ ਕੋਟਲਿਆ ਤੂੰ ਵੇ, ਤੇਰੀ ਨਿਆਜ਼ ਬਣਾਈ ਆ ਸਬੈਨਾ ਤੂੰ ਵੇ, ਇਹ ਬੋਲ ਫਕੀਰਾਂ ਦੇ
ਲੋਹੇ ਤੇ ਲੀਕਾਂ, ਲੋਹੇ ਤੇ ਲੀਕਾਂ, ਇਹ ਬੋਲ ਫਕੀਰਾਂ ਦੇ ਲੋਹੇ ਤੇ ਲੀਕਾਂ, ਲੋਹੇ ਤੇ ਲੀਕਾਂ।
ਓ ਪੀਰਾ ਆ ਜਾ ਕੋਟਲਿਓ ਵੇ, ਤੇਰੀਆਂ ਕਰਾਂ ਉਡੀਕਾਂ, ਤੇਰੀਆਂ ਕਰਾਂ ਉਡੀਕਾਂ। ਸਾਡੀ ਪੀਰਾ ਕੱਚੀ ਕੋਠੜੀ, ਸਾਡੀ ਪੀਰਾ ਕੱਚੀ ਕੋਠੜੀ, ਸਾਡੀ ਪੀਰਾ ਕੱਚੀ ਕੋਠੜੀ,
ਸਾਡੀ ਪੀਰਾ ਕੱਚੀ ਕੋਠੜੀ। ਮਹਿਲੀਂ ਵਸ ਗਿਆ ਤੂੰ ਵੇ, ਤੇਰੀ ਨਿਆਜ਼ ਬਣਾਈ ਆ ਖੇਡ ਕੋਟਲਿਆ ਤੂੰ ਵੇ, ਤੇਰੀ ਨਿਆਜ਼ ਬਣਾਈ ਆ ਖੇਡ ਕੋਟਲਿਆ ਤੂੰ ਵੇ, ਤੇਰੀ ਨਿਆਜ਼ ਬਣਾਈ ਆ।
ਓ ਰੋਜ਼ੇ ਰੱਖ ਲਏ ਤੂੰ ਵੇ,
ਤੇਰੀ ਨਿਆਜ਼ ਬਣਾਈ ਆ।
ਓ ਚਿੱਟਾ ਜਿਹਾ ਚਾਦਰਾ
ਤਾਣ ਕੇ ਸੌਂ ਗਿਆ, ਵਿੱਚ ਜੰਗਲੇ ਤੇ ਨੀਂਦ ਆਈ ਕਰਦੀ
ਓ ਗੂੜ੍ਹੀ ਨੀਂਦ ਸੌਂ ਗਿਆ, ਓ ਬਾਣਾ ਬਣ ਕੇ ਰੋ ਗਿਆ, ਓ ਚਿੱਟੀ ਪੱਗ ਵਾਲਿਆ।
ਓ ਗੁਰੂਆਂ ਦੇ
ਹੁੰਦਿਆਂ ਮਾਰਾਂ ਨਹੀਂ ਪੈਂਦੀਆਂ, ਤੋੜਾਂ ਨਹੀਂ ਆਉਂਦੀਆਂ, ਪੱਗਾਂ ਨਹੀਂ ਆਉਂਦੀਆਂ, ਪੱਕੇ ਪੱਕੇ ਸ਼ੇਰ ਦੀਆਂ। ਓ ਚੱਲ ਕੇ ਕੋਟਲੇ ਆਵਾਂ, ਮਿੰਨਤਾਂ ਦੇ ਨਾਲ ਮਨਾਵਾਂ, ਓ ਤੇਰੀਆਂ ਪਲ ਪਲ ਲੋੜਾਂ।
ਕੋਟਲੇ ਭਰਦੇ ਵੇਲੇ
ਆਓ ਜਿਹੜੇ ਰਾਹੀਂ ਆਵਦਾ ਓਏ, ਓ ਚਿੱਟੇ ਦੇ
ਫੁੱਲ ਬਰਸਾਵਿਆਂ, ਓ ਕੇਸਰ ਕਪੂਰ ਦੇ,
ਓ ਗੌਣੇ ਛਣਕਾਵਿਆਂ।
ਓ ਤੈਨੂੰ ਹੋਣ ਸਲਾਮਾਂ।
ਫੁੱਲਾਂ ਦੀ ਕਰਦਾ ਵਰਖਾ, ਆਉਂਦੇ ਤੇ ਫੁੱਲ ਬਰਸਾਵਾਂ।
ਓ ਪੀਰਾਂ ਦਾ
ਆਮਣਾ, ਮੀਂਹਾਂ ਦਾ ਵਰਸਣਾ, ਓ ਪੌਣਾਂ ਦਾ ਖੇਡਣਾ, ਓ ਨਾਗਾਂ ਦਾ ਮੇਲਣਾ। ਓ ਹੁੰਦਾ ਇੱਕ ਬਰੋਬਰ, ਓ ਹੁੰਦਾ ਇੱਕ ਬਰੋਬਰ। ਓ ਤੇਰੀਆਂ ਪਲ ਪਲ ਲੋੜਾਂ। ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ।
ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ।
ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ। ਓ ਰੱਬ ਨੇ ਰੱਖੇ ਪੀ ਤੂਰਾ ਖੁਸ਼ ਕਰ ਆਪਣਾ ਜੀ।
ਓ ਭੰਗ ਦੇ ਪਿਆਲੇ ਪੀ ਮੇਰੇ ਬਾਬਾ, ਭੰਗ ਦੇ ਪਿਆਲੇ ਪੀ।
ਓ ਭੰਗ ਦੇ ਪਿਆਲੇ ਪੀ
ਮੇਰੇ ਬਾਬਾ, ਭੰਗ ਦੇ ਪਿਆਲੇ ਪੀ।
ਓ ਐਸੀ ਭੰਗ ਪਿਆਈ ਬਾਬਲਾ ਮੱਕੇ ਦਾ ਹੱਜ ਕਰਾਇਆ।
ਐਸੀ ਭੰਗ ਪਿਆਈ ਬਾਬਲਾ ਮੱਕੇ ਦਾ ਹੱਜ ਕਰਾਇਆ।
ਓ ਸ਼ਹਿਰ ਕੋਟਲੇ ਵਾਲਾ ਬਾਬਾ ਓ
ਮਦਦ ਮੇਰੀ ਆਇਆ। ਸ਼ਹਿਰ ਕੋਟਲੇ ਵਾਲਾ ਬਾਬਾ ਮਦਦ
ਵਿੱਚ ਗੋਲੀ ਦੇ ਬਣ ਬਣ ਬਣ
ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਆ
ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਓ ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਓ ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਓਏ ਆਉਂਦੇ ਜਾਂਦੇ ਨੂੰ ਭੰਗ ਪਿਆ ਕੇ ਮਗਰੋਂ ਫੇਰਦਾ ਮਾਲਾ।
ਆਉਂਦੇ ਜਾਂਦੇ ਨੂੰ ਭੰਗ ਪਿਆ ਕੇ ਮਗਰੋਂ ਫੇਰਦਾ ਮਾਲਾ।
ਓ ਬਰਮੀ ਵਿੱਚੋਂ ਨਾਗ ਛੇੜ ਲਿਆ, ਨਾਗ ਛੇੜ ਲਿਆ ਕਾਲਾ।
ਓ ਬਰਮੀ ਵਿੱਚੋਂ ਨਾਗ ਛੇੜ ਲਿਆ, ਨਾਗ ਛੇੜ ਲਿਆ ਕਾਲਾ।
ਆ ਛਿੜਪੀ ਤੇਰੇ ਨਾਲ ਮਸਾਣੀ ਜਾਦੂਗਰਨੀ ਸੀ।
ਓ ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਓ
ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਆ ਜੇ ਤੂੰ ਸਾਡਾ ਨਹੀਂ ਹੋਣਾ, ਜੀ ਕੇ ਕਰਨਾ ਕੀ?
ਓ ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਆ
ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਭੰਗ ਦਾ ਬੂਟਾ ਬੀਬੀ ਤੇ ਚੜ੍ਹ ਜਾਵਾਂ।
ਓ ਜੇ ਮੈਂ ਹੋਵਾਂ ਭੰਗ ਦਾ ਬੂਟਾ, ਬੀਬੀ ਤੇ ਚੜ੍ਹ ਜਾਵਾਂ।
ਓ ਸ਼ਹਿਰ ਕੋਟਲੇ ਵਾਲਿਆ, ਤੈਨੂੰ ਮੱਕੇ ਦਾ ਹੱਜ ਕਰਾਵਾਂ।
ਓ ਸ਼ਹਿਰ ਕੋਟਲੇ ਵਾਲਿਆ, ਤੈਨੂੰ ਮੱਕੇ ਦਾ ਹੱਜ ਕਰਾਵਾਂ।
ਆ ਛਿੜਪੀ ਬਾਬਾ ਨਾਲ ਮਸਾਣੀ ਜਾਦੂਗਰਨੀ ਸੀ।
ਓ ਭੰਗ ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਆ ਭੰਗ
ਪਿਆਲੇ ਪੀ ਮੇਰੇ ਬਾਬਾ, ਭੰਗ ਪਿਆਲੇ ਪੀ।
ਆਜਾ ਭੰਗ ਦੇ ਪਿਆਲੇ ਪੀ ਮੇਰੇ ਬਾਬਾ,
ਭੰਗ ਪਿਆਲੇ ਪੀ।
ਓ ਸ਼ਹਿਰ ਕੋਟਲੇ ਵਾਲਿਆ ਲੀਲਾ ਨਿਆਰੀ ਐ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ। ਓ ਸ਼ਹਿਰ ਕੋਟਲੇ ਵਾਲਿਆ ਲੀਲਾ ਨਿਆਰੀ ਐ। ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਆ ਸ਼ਹਿਰ ਕੋਟਲੇ ਵਾਲਿਆ ਲੀਲਾ ਨਿਆਰੀ ਐ।
ਓ ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਆ ਪੀਰ ਕੋਟਲੇ ਵਾਲਿਆ ਤੇਰੇ ਤੇ ਮਰਦੇ ਹਾਂ।
ਓ ਸ਼ਾਨੀ ਤੇਰੀ ਵਿੱਚ ਕੋਟਲੇ ਭਰਦੇ ਆ।
ਓ ਪੀਰ ਕੋਟਲੇ ਵਾਲਿਆ ਤੇਰੇ ਤੇ ਓ ਸ਼ਾਨੀ ਤੇਰੀ ਵਿੱਚ
ਮਰਦੇ ਆ। ਕੋਟਲੇ ਭਰਦੇ ਆ।
ਅਲੀ ਤੇ ਬਿੱਟੂ ਦੀ ਯਾਰੀ
ਬੜੀ ਪੁਰਾਣੀ ਐ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਓ ਪੀਰ ਕੋਟਲੇ ਵਾਲਿਆ ਲੀਲਾ ਨਿਆਰੀ ਐ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਓ ਸ਼ਹਿਰ ਕੋਟਲੇ ਵਾਲਿਆ ਲੀਲਾ ਨਿਆਰੀ ਐ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਓ ਪੀਰ ਕੋਟਲੇ ਵਾਲਿਆ ਦਰ ਤੇ ਆਉਨੇ ਆਂ, ਮੰਗੀਆਂ ਮੁਰਾਦਾਂ ਬਾਬਾ ਦਰ ਤੋਂ ਪਾਉਨੇ ਆਂ।
ਪੀਰ ਕੋਟਲੇ ਵਾਲਿਆ ਦਰ ਤੇ ਆਉਨੇ ਆਂ, ਮੰਗੀਆਂ ਮੁਰਾਦਾਂ ਪੀਰਾਂ ਦਰ ਤੋਂ ਪਾਉਨੇ ਆਂ।
ਕਲਮੇ ਦਾ ਸ਼੍ਰੀ ਸ਼ਕੀਨੀ ਭਾਰੀ ਐ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਓ ਕੋਟਲੇ ਵਾਲਿਆ ਲੀਲਾ ਨਿਆਰੀ ਐ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ। ਪੀਰ ਕੋਟਲੇ ਵਾਲਿਆ।
ਬੋਲ ਸੱਚੇ ਦਰਬਾਰ
ਸੱਚੇ ਦਰਬਾਰ ਹੈਦਰ ਸ਼ੇਖ ਪੀਰਾਂ ਸਾਹਿਬ ਦੀ। ਬੋਲੋ ਸ਼ੇਖ ਸਾਈਆਂ ਦੀ।